ਮੈਂ ਤੁਹਾਡਾ ਆਪਣਾ ਸਤਪਾਲ ਸਿੰਘ ਗਿੱਲ ਲੰਗੋ ਦੇਵਾ ਪਿਆਰ ਅਤੇ ਸਤਿਕਾਰ ਦੇ ਸਾਹਿਬ ਗੁਰੂ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਪਿਛਲੇ ਕੁਝ ਦਿਨਾਂ ਤੋਂ ਤਿੰਨ ਘਟਨਾਵਾਂ ਬੜੀਆਂ ਐਮ ਜਣੀਆਂ ਦਾ ਅਪਾ ਜ਼ਿਕਰ ਕਰਦੇ ਆਂ ਸ਼ਿਵ ਸੈਨਾ ਦੇ ਲੀਡਰ ਥਾਪਰ ਦੇ ਉੱਤੇ ਨਿਹੰਗ ਸਿੰਘਾਂ ਵੱਲੋਂ ਹਮਲਾ ਸੁਧੀਰ ਸੂਰੀ ਅਮਰਸਰ ਜੀ ਦੀ ਹੱਤਿਆ ਹੋ ਗਈ ਸੀ ਕਤਲ ਹੋ ਗਿਆ ਸੀ ਉਹਦੇ ਦੋਨੋਂ ਬੇਟੇpropto ਦੇ ਵਿੱਚ ਗ੍ਰਿਫਤਾਰ ਹੋਣੇ ਤੇ ਅਮਰਤਪਾਲ ਸਿੰਘ ਦਾ ਭਰਾ ਨਸ਼ੇ ਕਰਦਾ ਫੜਿਆ ਜਾਣਾ ਜਦੋਂ ਮੂਲ ਰੂਪ ਦੇ ਵਿੱਚ ਆਪਾਂ ਇਹਨਾਂ ਤਿੰਨਾਂ ਘਟਨਾ ਦਾ ਜ਼ਿਕਰ ਕਰਦੇ ਆਂ ਇਹਨਾਂ ਦੇ ਪਿੱਛੇ ਕੁਝ ਹੋਰ ਕੁਝ ਨਜ਼ਰ ਆਉਂਦਾ ਆ ਪਰ ਕੋਈ ਏਡਾ ਵੱਡਾ ਲੀਡਰ ਨਹੀਂ ਹੈ ਪਿੱਛੇ ਕੀ ਸੀ ਜਾਂਚ ਦਾ ਰਿਸ਼ਾ ਹੈ ਉਹਨਾਂ ਦੇ ਜਿਹੜੇ ਉਹਦੇ ਜਿਹੜੀਆਂ ਉਹਦੀਆਂ ਕਹਿ ਲਿਏ ਵੀ ਉਹਦੇ ਫਾਲੋਅਰ ਆ ਜਿਹੜੇ ਤੇ ਸੁਦੀਰ ਸੂਰੀ ਦੇ ਵੀ ਜਿਹੜੇ ਫਾਲੋਅਰ ਆ ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਗਿਆ ਵੀ ਸਾਡੇ Hindu ਧਰਮ ਦੇ ਉੱਤੇ ਹਮਲਾ ਹੈ ਸਾਨੂੰ Hindu ਨੂੰ ਇੱਥੇ ਤੰਗ ਕੀਤਾ ਜਾ ਰਿਹਾ ਪਰ ਪੁਲਿਸ ਦੀ ਇੱਥੇ ਦਾਤ ਦੇਣੀ ਬਣਦੀ ਆ ਦੋਨਾਂ ਹੀ ਕੇਸਾਂ ਦੇ ਵਿੱਚ ਪੁਲਿਸ ਨਾ ਦਬੀ ਨਾ ਚੁੱਕੀ ਕਿਉਂਕਿ ਪੁਲਿਸ ਆਪਣੀ ਥਾਂ ਤੇ ਬਿਲਕੁਲ ਸਹੀ ਕੰਮ ਕਰ ਰਹੀ ਸੀ ਸੰਦੇ ਉਹ ਵੀ ਅਰੈਸਟ ਨੇ ਤੇ ਸੂਰੀ ਦੇ ਮੁੰਡੇ ਵੀ ਅਰੈਸਟ ਫਿਰ ਕੁਝ ਲੋਕਾਂ ਵੱਲੋਂ ਲੁਧਿਆਣੇ ਦੇ ਵਿੱਚ ਸਿਵਸ਼ਾਣਾ ਵਾਲਿਆਂ ਵੱਲੋਂ ਝੜਕਾਊ ਬਿਆਨ ਦੇਣੇ ਉਹਦੇ ਉੱਤੇ ਵੀ ਸੀਪੀ ਸਾਹਿਬ ਜਲੰਧਰ ਵੱਲੋਂ ਆਹ ਸੌਰੀ ਲੁਧਿਆਣਾ ਸਾਕੂਦੀਪ ਸਿੰਘ ਜੀ ਚਾਲ ਉਹਨਾਂ ਵੱਲੋਂ ਪਰਚੇ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਨਾ ਪਰ ਅਗਲੀ ਜਿਹੜੀ ਗੱਲ ਹੈ ਅਮਰਤਪਾਲ ਦੇ ਭਰਾ ਦੀ ਇੱਕ ਨਸ਼ੇ ਨਾਲ ਜੁੜੀ ਹੋਈ ਗੱਲ ਸੀ ਡਿਐਕਟਡ ਹੋਣਾ ਨਸ਼ੇ ਕਰਨਾ ਇੱਕ ਬਿਮਾਰੀ ਹੈ ਇੱਕ ਰੋਗ ਹੈ ਉਹਨੂੰ ਧਰਮ ਨਾਲ ਜੋੜ ਦੇਣਾ ਉਹਨੂੰ ਕੌਮਤੇ ਹਮਲਾ ਕਹਿਣਾ ਮੈਂ ਤਾਂ ਕੋਈ ਇਹਨੂੰ ਵਾਜਮ ਨਹੀਂ ਸਮਝਦਾ ਤੇ ਇੱਥੇ ਵੀ ਜਿਹੜਾ ਪੁਲਿਸ ਦਾ ਵਰਕ ਸੀ ਕੰਮ ਕਰਨ ਦਾ ਉਹ ਸਾਫ ਸੁਥਰਾ ਤੇ ਜਿਹੜੇ ਅਫਸਰ ਇਹ ਟੀਮ ਦੇ ਵਿੱਚ ਸੀ ਉਹਨਾਂ ਤੋਂ ਕੋਈ ਕਿੰਤੂ ਪ੍ਰੰਤੂ ਅਜੇ ਤੱਕ ਨਾ ਹੋਇਆ ਤੇ ਨਾ ਹੀ ਸ਼ਾਇਦ ਚੰਗੀ ਆਸ ਕਰਦੇ ਵੀ ਨਾ ਹੀ ਹੋਵੇ ਪਰ ਥਾਪਰ ਦਾ ਜਦੋਂ ਪਤਾ ਲੈਣ ਵਾਸਤੇ ਗਵਰਨਰ ਪੰਜਾਬ ਦਾ ਹਾਲਾਤ ਕੀ ਪੈਦਾ ਕੀਤੇ ਜਾ ਰਹੇ ਆ 1900 8283 ਦੇ ਵਿੱਚ ਪਟਿਆਲੇ ਪਵਨ ਕੁਮਾਰ ਇੱਕ ਲੀਡਰ ਇਸੇ ਤਰ੍ਹਾਂ ਹੀ ਹਿੰਦੂਆਂ ਦਾ ਉਹ ਆਪਦੇ ਆਪ ਨੂੰ ਕਹਾਉਂਦਾ ਸੀ ਉਹਦੇ ਕੋਲੋਂ ਗ੍ਰਨੇਡ ਫੜੇ ਗਏ ਸੀ ਤੇ ਉਸ ਵੇਲੇ ਤੇ ਗ੍ਰਹਿ ਮੰਤਰੀ ਵੱਲੋਂ ਪੰਜਾਬ ਦੇ ਗਵਰਨਰ ਤੇ ਦਬਾਅ ਪਾਇਆ ਗਿਆ ਸੀ ਉਹ ਛੱਡਣ ਵਾਸਤੇ ਪਰ ਉਸ ਵੇਲੇ ਮਿਸਟਰ ਪਾਂਡੇ ਜਿਹੜੇ ਪੰਜਾਬ ਦੇ ਗਵਰਨਰ ਸਨ ਉਹਨਾਂ ਨੇ ਉਹ ਬੁੱਕ ਵੀ ਲਿਖੀ ਆ ਤੇ ਉਹਦੇ ਵਿੱਚ ਆਪਣਾ ਉਹਦਾ ਜ਼ਿਕਰ ਵੀ ਕੀਤਾ ਸੇਮ ਕਹਾਣੀ ਲੁਧਿਆਣੇ ਦੇ ਵਿੱਚ ਦਰਹਾਈ ਜਾਂਦੀ ਆ ਰਾਜਾ ਵੜਿੰਗ ਕਾਂਗਰਸ ਦਾ ਪ੍ਰਧਾਨ ਉਹਦਾ ਪਤਾ ਲੈਣ ਜਾਂਦਾ ਉਹਦਾ ਪਤਾ ਲੈਣ ਵਾਸਤੇ ਭਾਜਪਾ ਦਾ ਪ੍ਰਧਾਨ ਆਉਂਦਾ ਸਿੱਖੋ ਤੁਹਾਨੂੰ ਸੋਚਣਾ ਪਊਗਾ ਕੁਝ ਕਿਉਂਕਿ ਸਿਆਣਪ ਤੇ ਸਮਝਦਾਰੀ ਉਮਰ ਦਾ ਗਹਿਣਾ ਹੋਇਆ ਕਰਦਾ ਜਿਹੜੇ ਆਗੂ ਲੋਕ ਹੁੰਦੇ ਆ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਉਹਨਾਂ ਕਿਉਂਕਿ ਉਹਨਾਂ ਨੇ ਤੁਹਾਡੀ ਅਗਵਾਈ ਕਰਨੀ ਹੈ ਉਹਨਾਂ ਵਿੱਚ ਸਿਆਣਪ ਤੇ ਸਮਝਦਾਰੀ ਤੇ ਸੱਚਾਈ ਤੇ ਦ੍ਰਿੜਤਾ ਇਹ ਹੋਣੀ ਬਹੁਤ ਜ਼ਰੂਰੀ ਆ ਜੋ ਤਾਣਾ ਬਾਣਾ ਬੁਣਿਆ ਜਾ ਰਿਹਾ ੱਲੂ ਘਰਿਆਂ ਨੂੰ ਅਪਾ ਅਜੇ ਤੱਕ ਨਹੀਂ ਭੁੱਲੇ 1984 ਨੂੰ ਅਪਾ ਅਜੇ ਤੱਕ ਨਹੀਂ ਭੁੱਲੇ 47 ਨੂੰ ਅਜੇ ਤੱਕ ਨਹੀਂ ਭੁੱਲੇ ਪਰ ਜੋ ਆਉਣ ਵਾਲਾ ਸਮਾਂ ਉਹ ਤੁਹਾਡੇ ਵਾਸਤੇ ਇੰਨਾ ਕੁ ਘਾਤਕ ਆ ਤੁਸੀਂ ਸੋਚ ਨਹੀਂ ਸਕਦੇ ਇਸੇ ਤਰ੍ਹਾਂ ਹੀ ਅਮਰਤਪਾਲ ਦੇ ਪਿਤਾ ਦੇ ਵੱਲੋਂ ਆ ਕੁਝ ਵੀਡੀਓ ਪញ្ញਾ ਵਿਚਾਰ ਤੇ ਇੱਕ ਛੋਟੀ ਜੀ ਗੱਲ ਸੀ ਫਿਰ ਕੀ ਹੋ ਗਿਆ ਤੁਹਾਡਾ ਬੱਚਾ ਜੇ ਨਸ਼ੇ ਦੀ ਲਤ ਨੂੰ ਲੱਗ ਗਈ ਹੈ ਤੁਸੀਂ ਉਹਦਾ ਇਲਾਜ ਕਰਵਾ ਲਓ ਤਾਣੇ ਦੇਣ ਵਾਲਿਆਂ ਨੇ ਤਾਣੇ ਦੇਣ ਦੇ ਹੀ ਜਾਣੇ ਪਹਿਲਾਂ ਵੀ ਦੇਈ ਜਾਂਦੇ ਹੁਣ ਵੀ ਉਹਨਾਂ ਨੇ ਦੇਈ ਜਾਣੇ ਆ ਵੀ ਜੇ ਘਰੇ ਅੰਮ੍ਰਿਤ ਨਹੀਂ ਛਕਾ ਸਕੇ ਜੀ ਘਰ ਦਾ ਘਰੇ ਤੁਸੀਂ ਆਪਦੇ ਭਰਾ ਨੂੰ ਨਸ਼ਾ ਨਹੀਂ ਛਡਾ ਸਕਿਆ ਨਹੀਂ ਵੀਰੋ ਭਰਾਵਾਂ ਭਰਾਵਾਂ ਦੀ ਸੋਚ ਵਿੱਚ ਬੜਾ ਵੱਡਾ ਸੋਚ ਦਾ ਅੰਤਰ ਅੰਤਰ ਹੁੰਦਾ ਪਰਿਵਾਰ ਦੇ ਜੀਆ ਦੇ ਵਿੱਚ ਸਾਰੇ ਇੱਕ ਤਰ੍ਹਾਂ ਦੇ ਨਹੀਂ ਹੁੰਦੇ ਇਹ ਬੇਲੋੜੀਆਂ ਗੱਲਾਂ ਜਿਹੜੀਆਂ ਆਪਾਂ ਕਰਦੇ ਹਾਂ ਇਸੇ ਦਾ ਚੰਗਾ ਕੰਮ ਆ ਉਹਨੂੰ ਸਰਾਇਆ ਜਾਣਾ ਬਣਦਾ ਪਰ ਜੇਕਰ ਜਦੋਂ ਇੱਕ ਚੁਣੇ ਹੋਏ ਨੁਮਾਇੰਦੇ ਹੁਣ ਉਹ ਇਸ ਵੇਲੇ ਮੈਂਬਰ ਪਾਰਲੀਮੈਂਟ ਆ ਉਹਨਾਂ ਕੋਲੇ ਪਾਵਰ ਹੈ ਉਹ ਲੋਕ ਸਭਾ ਦੇ ਸਪੀਕਰ ਸਾਹਿਬ ਨੂੰ ਚਿੱਠੀ ਲਿਖ ਸਕਦੇ ਸੀ ਜਾਂ ਜਾਂਚ ਕਰਵਾ ਸਕਦੇ ਸੀ ਜੇ ਉਹਨਾਂ ਨੂੰ ਲੱਗਦਾ ਸੀ ਵੀ ਉਹਨਾਂ ਦੇ ਭਰਾ ਦੇ ਉੱਤੇ ਗਲਤ ਪਰਚਾ ਹੋਇਆ ਹੁਣ ਵੀਰੋ ਮੈਂ ਜਲੰਧਰ ਵਾਲੀ ਥੋੜੀ ਜਿਹੀ ਟੀਮ ਦੀ ਤੁਹਾਨੂੰ ਜਾਣਨਾ ਪਾਦੇ ਆ ਜਿਹੜੇ ਇਸ ਟੀਮ ਦੇ ਵਿੱਚ ਮੈਂਬਰ ਸ਼ਾਮਲ ਸਨ ਸਖਦੇਵ ਸਿੰਘ ਐ ਐਸਐਚਓ ਫਲੋਰ ਉਹਨਾਂ ਨੇ ਹਰਪ੍ਰੀਤ ਸਿੰਘ ਸਿੱਧੂ ਜੀ ਨਾਲ ਬੜਾ ਨਸ਼ੇ ਦੇ ਖਿਲਾਫ ਕੰਮ ਕੀਤਾ ਅੱਜ ਤੱਕ ਉਹਨਾਂ ਦਾ ਕਿਤੇ ਵੀ ਉਮਰਲ ਨਹੀਂ ਉੱਠੀ ਬੜੇ ਥਾਵਾਂ ਤੋਂ ਐਸਐਚਓ ਰਹੇ ਨੇ ਉਹਨਾਂ ਦੇ ਨਾਲ ਮੁੰਡਾ ਅੰਗਰੇਜ਼ ਸਿੰਘ ਅੰਗਰੇਜ਼ ਸਿੰਘ ਇੱਕ ਇਹ ਜਿਹਾ ਥਾਣੇਦਾਰ ਹੈ ਜਿਹਨੇ ਆਪਣੇ ਸਕੇ ਭਰਾ ਦੇ ਉੱਤੇ ਪਰਚਾ ਦਿੱਤਾ ਹੋਇਆ ਲੋਈਆਂ ਥਾੜੀਆਂ 223 ਨੰਬਰ ਮਕਦਮਾ 2020 ਦਾ ਤੁਸੀਂ ਐਫਆਈਆਰ ਜਾ ਕੇ ਪੜ੍ਹ ਸਕਦੇ ਹੋ ਜੇ ਤੁਹਾਨੂੰ ਮੈਂ ਮੇਰੀ ਕੋਈ ਗਲਤੀ ਤੁਹਾਨੂੰ ਸ਼ੱਕ ਲੱਗਦਾ ਹੁਣ ਜਿਹੜਾ ਬੰਦਾ ਆਪਣੇ ਸਕੇ ਭਰਾ ਨੂੰ ਨਹੀਂ ਬਖਸ਼ਿਆ ਉਹਦੇ ਤੇ ਉਂਗਲ ਨਹੀਂ ਚੱਕੀ ਜਾ ਸਕਦੀ ਐਸਐਸਪੀ ਸਾਹਿਬ ਜਿਹੜੇ ਨਵੇਂ ਡਾਇਰੈਕਟ ਆਈਪੀਐਸ ਅਫਸਰ ਨੇ ਬੜਾ ਚੰਗਾ ਕੰਮ ਉਹਨਾਂ ਦਾ ਸ਼ਲਾਘਾਯੋਗ ਕੰਮ ਆ ਪਿੱਛੇ ਵੀ ਉਹਨਾਂ ਨੇ ਜਿਹੜਾ ਕੰਮ ਕੀਤਾ ਹੈ ਸਲਾਹੁਣਯੋਗ ਰਿਹਾ ਉਹਨਾਂ ਦਾ ਸਾਰਾ ਕੰਮ ਤੇ ਜਿਹੜੇ ਇਸ ਟੀਮ ਦੇ ਹੈੱਡ ਨੇ ਇਹਨਾਂ ਦੇ ਦੇਖ-ਰੇਖ ਦੇ ਵਿੱਚ ਸਾਰੀ ਪੁਲਿਸ ਨੇ ਕੰਮ ਕੀਤਾ ਉਹਨੇ ਸਰਦਾਰ ਹਰਮਨਬੀਰ ਸਿੰਘ ਗਿੱਲ ਡੀਆਈਜੀ ਜਲੰਧਰ ਰੇਂਜ ਉਹ ਜਿੱਥੇ-ਜਿੱਥੇ ਵੀ ਐਸਐਸਪੀ ਰਹੇ ਨੇ ਲੋਕ ਉਹਨਾਂ ਨੂੰ ਅੱਜ ਵੀ ਯਾਦ ਕਰਦੇ ਆ ਆਪਣੀ ਇੱਕ ਅਹਿਮ ਛਾਪ ਛੱਡ ਕੇ ਆਈ ਉਹ। ਇਮਾਨਦਾਰੀ, ਸਖਤੀ, ਦਲੇਰ, ਰੇਣਨਾ ਕਾਰਵਾਈਆਂ ਉਹਨਾਂ ਦੇ ਹਿੱਸੇ ਆਈਆਂ। ਤੇ ਮੈਂ ਉਹਨਾਂ ਨੂੰ ਜਦੋਂ ਉਹ ਡੀਐਸਪੀ ਮਲੋਟ 93 ਜਾਂ 94 ਦੀ ਗੱਲ ਲੈ ਰਿਹਾ ਖਿਆਲ ਉਦੋਂ ਦਾ ਉਹਨਾਂ ਨੂੰ ਜਾਣਦਾ। ਮੈਂ ਉਦੋਂ ਛੋਟਾ ਮੁੰਚੀ ਲੰਬੀ ਥਾਣੀ ਹੁੰਦਾ ਸੀ। ਸ਼ੁਰੂ ਤੋਂ ਹੀ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਇਸ ਤਰ੍ਹਾਂ ਦਾ ਚੰਗੇ ਪਰਿਵਾਰ ਚੋਂ ਆਉਂਦੇ ਆ ਕਿ ਚੰਗੇ ਖਾਨਦਾਨ ਚੋਂ ਆਉਂਦੇ ਆ ਉਹਨਾਂ ਨੇ ਆਪਣੇ ਖਾਨਦਾਨ ਦੀ ਆਪਣੇ ਪਰਿਵਾਰ ਦੀ ਇੱਜ਼ਤ ਨੂੰ ਬਰਕਰਾਰ ਰੱਖਿਆ ਵਰਦੀ ਪਾ ਕੇ ਇਸੇ ਕਰਕੇ ਵੀਰੋ ਇਹ ਚਾਲਾਂ ਇਹਨਾਂ ਦੀਆਂ ਸਫਲ ਨਹੀਂ ਹੋਈਆਂ ਹੁਣ ਨਸ਼ਾ ਕਰਦਾ ਫੜਿਆ ਜਾਣਾ 4 ਗ੍ਰਾਮ ਫੜੀ ਜਾਣੀ ਕੋਈ ਸਮਾਜ ਸੇਵੀ ਲੱਗਿਆ ਪਿਆ ਜੀ ਐਸਐਸਪੀ ਬਾਈਟ ਦੇਈ ਜਾਂ ਯਾਰ ਦੇਖੋ ਤੁਸੀਂ ਜਦੋਂ ਤੁਸੀਂ ਚੈਲੰਜ ਕਰ ਰਹੇ ਹੋ ਤੇ ਫਿਰ ਐਸਐਸਪੀ 'ਚ ਪ੍ਰੈਕਟੀ ਕਰਨ ਦੇਣਾ ਬਣਦਾ ਉਹਨਾਂ ਦਾ ਉਹ ਜ਼ਿਲ੍ਹੇ ਦਾ ਅਫਸਰ ਹੈ ਜਿਲੇ ਦਾ ਹੈੱਡਾ ਪੁਲਿਸ ਦਾ ਉਹਦਾ ਫਰਜ ਬਣਦਾ ਫਿਰ ਦੇਣ ਦਾ ਉਹਨੇ ਪਰ ਉਹਦਾ ਉਹ ਪੜੇ ਲਿਖੇ ਅਫਸਰ ਨੇ ਅਫਸਰ ਪੜੇ ਲਿਖੇ ਅਫਸਰਾਂ 'ਚ ਇਹੀ ਫਰਕ ਬੰਦਾ ਤੁਹਾਡੇ ਦਿਮਾਗ ਦਾ ਤੇ ਉਹਨਾਂ ਦੇ ਦਿਮਾਗ ਦਾ ਉਹਨਾਂ ਨੇ ਕੀ ਬੋਲਣਾ ਹੈ ਕਦੋਂ ਬੋਲਣਾ ਹੈ ਤੇ ਕਿੰਨਾ ਕੁ ਬੋਲਣਾ ਹੈ ਇੰਨੀ ਉਹਨਾਂ ਨੂੰ ਸਮਝਦਾਰੀ ਹੁੰਦੀ ਹੈ ਪੱਤਰਕਾਰਾਂ ਦੇ ਪੁੱਛਣ ਦੇ باوجود ਵੀ ਉਹਨਾਂ ਨੇ ਕਿਤੇ ਵੀ ਅਮਰਤਪਾਲ ਦਾ ਜ਼ਿਕਰ ਨਹੀਂ ਕੀਤਾ ਹੁਣ ਮੈਂ ਤੁਹਾਨੂੰ ਦੱਸਾਂ ਵੀ ਪੁਲਿਸ ਦੇ ਕੋਲ ਇੱਕ ਇੱਕ ਉਹਨਾਂ ਦੇ ਵਿੱਚ ਟੀਮ 'ਚ ਚੀਤ ਸਤਵੰਤ ਸਿੰਘ ਦਾ ਕਰੀਬੀ ਰਿਸ਼ਤੇਦਾਰ ਆ ਉਹਨਾਂ ਦੇ ਜਿਹੜਾ ਉਹਨਾਂ ਦਾ ਭਤੀਜਾ ਦਾ ਮੁੰਡਾ ਇਹਨਾਂ ਦੇ ਨਾਲ ਹੁੰਦਾ ਉਹਨਾਂ ਦਾ ਰਿਸ਼ਤੇਦਾਰ ਆ ਆ ਉਹਨੇ ਸਾਰਾ ਸੱਚ ਦੱਸਿਆ ਹੋਇਆ ਉਹਨਾਂ ਨੂੰ ਉਹ ਪਰਿਵਾਰ ਨੂੰ ਇਸੇ ਕਰਕੇ ਇਹ ਪਰਿਵਾਰ ਨੂੰ ਚੁੱਪ ਹੋਣਾ ਪਿਆ ਹੁਣ ਜਦੋਂ ਇਹ ਫੜੇ ਜਾਂਦੇ ਆ ਮੌਕੇ ਦੇ ਉੱਪਰ ਉੱਥੇ ਜਿਹੜੀ ਹਰਪ੍ਰੀਤ ਦੀ ਵਾਈਫ ਹੈ ਉਹ ਬਕੂਏ ਵਾਲੀ ਥਾਂ ਤੇ ਮੌਕੇ ਤੇ ਹੁੰਦੀ ਆ ਔਰ ਲਹਨ ਤਾਂ ਪਾਕੇ ਜਾਂਦੀ ਆ ਆਪਦੇ ਹਸਬੰਦ ਤੇ ਪੁਲਿਸ ਨੇ ਇੰਨਾ ਪਾਰਦਰਸ਼ੀ ਕੰਮ ਕੀਤਾ ਮੈਂ ਤੁਹਾਨੂੰ ਐਨਡੀਪੀਐਸ ਐਕਟ ਦੀ ਧਾਰਾ 25 ਪੜ੍ਹਾ ਵੀ ਦਿਨਾ ਤੁਹਾਨੂੰ ਦੱਸ ਵੀ ਦਿਨਾ ਵੀ ਹੁੰਦੀ ਕੀ ਆ ਜੇ ਪੁਲਿਸ ਚਾਹੁੰਦੀ ਤੇ ਗੋਡਣੀਆਂ ਨਵਾ ਸਕਦੀ ਸੀ ਪਰ ਨਹੀਂ ਪੁਲਿਸ ਨੇ ਇਨਸਾਨੀਅਤ ਪੱਖ ਨੂੰ ਮੂਰੇ ਰੱਖਿਆ ਪਹਿਲਾਂ ਇਹ ਧਾਰਾ ਮੈਂ ਤੁਹਾਨੂੰ ਦਿਖਾ ਦੇਣਾ ਤੁਸੀਂ ਪੜ੍ਹ ਲਓ ਫਿਰ ਮੈਂ ਅੱਗੇ ਆਪਾਂ ਇਹ ਤੇ ਗੱਲ ਕਰਦੇ ਹਾਂ ਚਲ ਜਿੱਥੇ ਮੇਰੀ ਉਂਗਲ ਧਾਰਾ 25 ਇਹ ਕਹਿੰਦੀ ਹੈ ਨਸ਼ਾ ਕਰਨ ਵਾਲੇ ਨੂੰ ਆਪਣੀ ਜਗ੍ਹਾ ਦੇਣੀ ਉਹਦੀ ਮਦਦ ਕਰਨੀ ਉਹਨੂੰ ਕੋਈ ਸਮਾਨ ਦੇਣਾ ਕੋਈ ਵਹੀਕਲ ਦੇਣਾ ਉਹਨੂੰ ਲਿਆਉਣ ਵਾਸਤੇ ਧਾਰਾ 25 ਦੇ ਵਿੱਚੋਂ ਬੰਦਾ ਮਲਜ਼ਮ ਬਣਦਾ ਨਾਲ ਉਹਨੂੰ ਧਾਰਾ 25 ਦਾ ਇਸ ਜੁਰਮ ਦੇ ਕੀਤੇ ਜਾਣ ਲਈ ਵਰਤੀ ਜਾਣ ਲਈ ਜਗ੍ਹਾ ਆਦ ਦੀ ਰਜਾਮੰਦੀ ਦੇਣ ਲਈ ਸੱਜ ਜੇਕਰ ਕੋਈ ਵਿਅਕਤੀ ਕਿਸੇ ਮਕਾਨ ਚਾਰਦिवारी ਜਗ੍ਹਾ ਪਸ਼ੂ ਜਾਂ ਵਾਹਨ ਦਾ ਮਾਲਕ ਕਬਜ਼ੇਦਾਰ ਜਾਂ ਕੰਟਰੋਲਰ ਜਾਣ ਬੁੱਝ ਕੇ ਅਜਿਹਾ ਜੁਰਮ ਕਰਨ ਦੀ ਅਜਾਜ਼ਤ ਦਿੰਦਾ ਤੇ ਉਹਨੂੰ ਇਹੀ ਸਜ਼ਾ ਦਿੱਤੀ ਜਾਵੇਗੀ ਜੋ ਉਸ ਜੁਰਮ ਲਈ ਦਿੱਤੀ ਜਾ ਸਕਦੀ ਹੈ ਹੁਣ ਵੀਰੋ ਗੱਲ ਇਹਦੇ ਵਿੱਚ ਕੁਝ ਵੀ ਨਹੀਂ ਸੀਗੀ ਪਰਿਵਾਰ ਬੜੇ ਖੁੱਲੇ ਦਿਲ ਨਾਲ ਅਸੈਪਟ ਕਰਦਾ ਕਿ ਸਾਡਾ ਮੁੰਡਾ ਭਾਈ ਨਸ਼ਾ ਕਰਦਾ ਤੇ ਅਦਾਲਤ ਨੇ ਵੀ ਉਹਨੂੰ ਜੇਲ੍ਹ ਨਹੀਂ ਸੀ ਭੇਜਣਾ ਨੂੰ ਸਿੱਧਾ ਹਸਪੀਟਲ ਭੇਜਣਾ ਸੀ ਜਦੋਂ ਇਹਨਾਂ ਨੇ ਪਰਿਵਾਰ ਨੇ ਅੱਗੋਂ ਇਹ ਜੇ ਚੈਲੰਜ ਦੇਣੇ ਸ਼ੁਰੂ ਕਰ ਦਿੱਤੇ ਪੁਲਿਸ ਨੇ ਫਿਰ ਸਬੂਤ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਘਰ ਤੋਂ ਲੈ ਕੇ ਲੁਧਿਆਣੇ ਤੱਕ ਦੀ ਟੋਲ ਦੀ ਸਾਰੀ ਫੁਟੇਜ ਪੁਲਿਸ ਦੇ ਕੋਲ ਆ ਸਮਗਲਰ ਦੇ ਬਾਹਰ ਚ ਖੜੀ ਹੋਈ ਗੱਡੀ ਦੀ ਫੁਟੇਜ ਪੁਲਿਸ ਦੇ ਕੋਲ ਆ ਪੇਟੀਐਮ ਦੇ ਥਰੂ 11 ਮਹੀਨਿਆਂ ਤੋਂ ਬੰਦਾ ਨਸ਼ਾ ਲੈ ਰਿਹਾ ਸੀ ਇਸ ਬੰਦੇ ਤੋਂ ਉਹ ਰਿਕਾਰਡ ਸਾਰਾ ਪੁਲਿਸ ਦੇ ਕੋਲ ਆ ਜੋ ਉਹਦੇ ਨਾਲ ਗੱਲਬਾਤ ਹੋਈ ਹੈ ਸਮਾ ਜਿਹੜਾ ਸਮਗਲਰ ਹੈ अरोड़ा ਸਾਰਾ ਰਿਕਾਰਡ ਹੈ ਸੀ ਡੀ ਆਰ ਵਗੈਰਾ ਨੂੰ ਨਿਕਲਵਾ ਲਈ ਹੈ ਜਦੋਂ ਰਿਮਾਂਡ ਲਿਆ ਉਦੋਂ ਪਰਿਵਾਰ ਨੇ ਐਕਸੈਪਟ ਕਰ ਲਿਆ ਕਿ ਸਾਡਾ ਮੁੰਡਾ ਗਲਤ ਹੈ ਇਸੇ ਕਰਕੇ ਪੁਲਿਸ ਨੇ ਵੀ ਇਹ ਚੈਪਟਰ ਨੂੰ ক্লোਜ਼ ਕਰਨੇ ਠੀਕ ਸਮਝਿਆ ਉਹਨਾਂ ਦੇ ਵਕੀਲ ਕੋਸ਼ ਉਹ ਕਹਿ ਰਹੇ ਆ ਜੀ ਪਰਿਵਾਰ ਕਹਿੰਦਾ ਜੀ ਉੱਥੋਂ ਫੜੇ ਸੀ ਇੱਥੋਂ ਫੜੇ ਸੀ ਵੀਰੋ ਸਾਰੀ ਕਾਰਵਾਈ ਦੀ ਵੀਡੀਓਗ੍ਰਾਫੀ ਹੋਈ ਹੈ ਕਿਉਂਕਿ ਉਹ ਜਨਤਕ ਨਹੀਂ ਕੀਤੀ ਜਾ ਸਕਦੀ ਕਿਉਂਕਿ ਉਹ ਯੂਨੀਵਰਸਿਟੀ ਸਟਾਰਟ ਹੋਇਆ ਇਨਵੈਸਟੀਗੇਸ਼ਨ ਕੌंस ਨੇ ਬਹੁਤ ਸੰਜਮ ਵਰਤੀਆ ਫਿਰ ਮੈਂ ਇੱਕ ਸਰਬਜੀਤ ਸਿੰਘ ਐਮਪੀ ਉਹਨਾਂ ਦੀ ਇੱਕ ਵੀਡੀਓ ਦੇਖ ਰਿਆ ਸੀ ਸਮਝਦੇ ਹੋ ਕਿ ਸੰਗਤਾਂ ਨੇ ਉਹਨੂੰproper ਪਾਲ ਦੇ ਜਿਹੜਾ ਕੇਸ ਦਾ ਇਹ ਕਿਤਾਬ ਤੋਂ ਉਹ ਬਾਰੇ ਜਨ ਸਮਝਦੇ ਹੋ ਕਿ ਸੰਗਤਾਂ ਨੇ ਉਹਨੂੰ ਘੁਵਾ ਨਹੀਂ ਕੀਤਾ ਇਸੇ ਤਰ੍ਹਾਂ ਉਹproper ਸਾਨੂੰ ਇਹ ਦਿਨ ਤੋਂ ਬਾਅਦ ਇਹ ਰਾਜ ਦੀ ਸਰਕਾਰ ਦੀ ਪੂਰੀ ਵਿੱਚ ਕੋਈ ਛੋਟੀ ਛੋਟੀ ਕੋਈ ਸਿਰਫ ਕੋਈ ਛੰਗਾ ਕੰਮ ਹੁੰਦਾ ਇਹ ਮੇਰੇ ਖਿਆਲ ਤੋਂ ਤਾਂ ਨਹੀਂ ਜਾਇਨਾ ਬਰਦਾਸ਼ਤ ਨਹੀਂ ਹੁੰਦਾ ਉਹ ਕਿਸੇ ਨਾ ਕਿਸੇ ਤਰੀਕੇ ਚ ੜਕਾ ਪਾਉਣਾ ਚਾਹੁੰਦੇ ਆ ਉਹ ਦੁਨੀਆਂ 'ਚ ਸਾਡੀ ਕੌਮ ਨੂੰ ਬਦਨਾਮ ਕਰਨਾ ਚਾਹੁੰਦੇ ਆ ਇਸ ਕਰਕੇ ਮੇਰੇ ਖਿਆਲ ਹੈ ਕਿ ਉਹ ਤੁਸੀਂ ਸਾਰੇ ਜਣੇ ਸਮਝਦੇ ਹੋ ਬਸ ਕਾਇਟ ਜਾਂਚ ਤੋਂ ਇਨਕੁਆਇਰੀ ਡਿਮਾਂਡ ਕਰਦੇ ਆ ਕਿ ਕਿਸ ਤਰ੍ਹਾਂ ਵਿਗਦੇ ਕਿ ਅਕਸਰ ਦੇਖਿਆ ਜਾਂਦਾ ਜਦੋਂ ਕੋਈ ਚੁਲੈਂਦਾ ਹੋ ਜਾਂਦਾ ਐਮਪੀ ਬਣ ਜਾਂਦਾ ਜਾਂ ਐਮਐਲਏ ਬਣ ਜਾਂਦਾ ਤਾਂ ਉਹ ਜਿਹਨਾਂ ਦੇ ਵਿੱਚੋਂ ਰਿਆ ਹੋ ਜਾਂਦੇ ਨੇ ਪਰ ਭਾਈ ਮਤਵਰ ਸਿੰਘ ਦਾ ਬੜੀ ਮੁਸ਼ਕਲ ਦੇ ਨਾਲ ਹੀ ਸੋਚ ਚੱਈ ਸੀ ਤੇ ਉਹ ਜਿਹਨਾਂ ਨੇ ਸਮਾਂ ਮੰਗਿਆ ਇਹ ਇਹ ਦੇਖੋ ਜੀ ਇਹ ਹਕੂਮਤ ਦੀ ਮੋਹਤਕਸ਼ਾਈ ਹੈ ਸਾਡੇ ਜਿਹੜੇ ਘੱਟ ਜੀਤੀ ਕੌਮਾ ਨਾਲ ਇਹ ਜਿਹੜਾ ਇੱਕ ਬਹੁਤ ਵੱਡਾ ਧੱਕਾ ਵਾਂਗੂ ਇਹ ਜੋ ਵੀ ਉਹਨਾਂ ਨੇ ਉਹਨਾਂ ਤੇ ਝੂਠੇ ਕੇਸ ਪਹਿਲਾਂ ਬਣਾਏ ਸੀ ਸੰਤਾ ਨੇ ਉਹ ਇੱਕ ਰੂਸਰ ਦੀ ਇਲੈਕਸ਼ਨ 'ਚ ਬਹੁਤ ਵੱਡਾ ਫਤਵਾ ਦੇ ਕੇ ਉਹਨਾਂ ਨੂੰ ਗਾਰ ਦਿੱਤਾ ਕਿ ਉਹਨਾਂ ਇਹਦੇ ਵਿੱਚ ਉਹਨਾਂ ਦੇ ਪਿਤਾ ਜੀ ਕਹਿੰਦੇ ਆ ਵੀ ਹਕੂਮਤ ਸਾਡੇ ਨਾਲ ਧੱਕਾ ਕਰਦੀ ਆ ਬੇਟਾ ਤੁਹਾਡਾ ਸ਼੍ਰੀਮਾਨ ਜੀ ਦੇਸ਼ ਦੀ ਉਸ ਵੱਡੀ ਪੰਚਾਇਤ ਦਾ ਮੈਂਬਰ ਹੈ ਜਿੱਥੋਂ ਹਕੂਮਤ ਚੱਲਦੀ ਆ ਤੇ ਸਰਦਾਰ ਸਰਬਜੀਤ ਸਿੰਘ ਖਾਲਸਾ ਨੂੰ ਮੇਰੀ ਬੇਨਤੀ ਹੈ ਵੀ ਤੁਸੀਂ ਆਪਣੇ ਪਿਤਾ ਦੀ ਕੰਪੈਰੀਸ਼ਨ ਇਸ ਪਰਿਵਾਰ ਦੇ ਨਾਲ ਨਾ ਕਰੋ ਤੁਹਾਡੇ ਪਿਤਾ ਜੀ ਦੀ ਸ਼ਹੀਦੀ ਦੇ ਅੱਗੇ ਸਾਡਾ ਸਿਰ ਝੁਕਦਾ ਉਹਨਾਂ ਦੀ ਕੁਰਬਾਨੀ ਦੇ ਤਾਂ ਕੋਈ ਨੇੜੇ ਤੇੜੇ ਵੀ ਨਹੀਂ ਹੈ ਖੜਦੇ ਇਹਨਾਂ ਦੇ ਨਾਲ ਬੈਠਾ ਭਾਈ ਸੁਤਵੰਤ ਸਿੰਘ ਦਾ ਭਤੀਜਾ ਉਹਦਾ ਕਰੀਬੀ ਰਿਸ਼ਤੇਦਾਰ ਉਸ ਟੀਮ ਦੇ ਵਿੱਚ ਹੈ ਜਿਹਦੇ ਚ ਅਮਰਤਪਾਲ ਨੂੰ ਗ੍ਰਿਫਤਾਰ ਕੀਤਾ ਚੰਗਾ ਹੋਵੇ ਉਹ ਉਹਨਾਂ ਨੂੰ ਪੁੱਛ ਕੇ ਸਚਾਈ ਲੋਕਾਂ ਦੇ ਸਾਹਮਣੇ ਰੱਖ ਦੇਣੀ ਚਾਹੀਦੀ ਹੈ ਫਿਰ ਇਤਰਾਜ਼ ਕਿੱਥੇ ਉੱਠੇ ਪਰਿਵਾਰ ਦੇਖੋ ਜੇ ਤੁਹਾਨੂੰ ਕੌਮ ਨੇ ਵੋਟਾਂ ਪਾ ਦਿੱਤੀਆਂ ਜਾਂ ਤੁਹਾਨੂੰ ਕੌਮ ਨੇ ਇੱਕ ਨੌਜਵਾਨੀ ਨੇ ਤੁਹਾਨੂੰ ਰਿਸਪਾਂਸ ਚੰਗਾ ਦਿੱਤਾ ਤੇ ਤੁਸੀਂ ਖਿੱਲੀ ੜਾਉਗੇ ਧਾਰਮਿਕ ਪਰੰਪਰਾਵਾਂ ਦੀ ਉਹ ਕਿਰਪਾਨ ਉੱਪਰ ਪਾਈ ਹੋਈ ਆ ਤੇ ਤੁਹਾਡੀ ਵੀਡੀਓ ਵੀ ਆ ਤੁਸੀਂ ਜਿੱਤੇ ਖੁਦ ਮੰਨ ਰਹੇ ਹੋ ਵੀ ਉਹ ਸ਼ਸਤਰਧਾਰੀ ਅਮਰਧਾਰੀ ਨਹੀਂਗਾ ਆ ਦੇਖ ਲਓ ਦੋਸਤੋ ਕਿਰਪਾਨ ਪਾਈ ਹੋਈ ਹੈ ਮੈਂ ਕਹਿੰਦਾ ਵੀ ਅਸੀਂ ਭੇਖ ਦੇ ਟਰੈਪ ਦੇ ਵਿੱਚ ਬੜੇ ਬੁਰੀ ਤਰ੍ਹਾਂ ਫਸੇ ਹਾਂ ਅੱਛਾ ਹਰੇ ਨਹੀਂ ਕੋ ਨਾਰਮਲ ਲੇਕਿਨ ਉਹ ਵੀ ਆਮ ਤੁਸੀਂ ਦੇਖਿਆ ਕਿ ਚੋਣ ਪ੍ਰਚਾਰ ਚੇ ਵੀ ਚੱਲਦੇ ਰਹੇ ਹੁਣ ਵੀ ਉਹ ਪਰਸੋ ਵੀ ਉਹ ਇੱਕ ਪ੍ਰੋਗਰਾਮ ਟੈਂਡ ਕਰਕੇ ਆਏ ਆ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹੋ ਜੀਆਂ ਚੀਜ਼ਾਂ ਤੋਂ ਸਾਡੇ ਪਰਿਵਾਰ ਨੂੰ ਕਿ ਲੋਕਾਂ ਨਾਲ ਸਾਡਾ ਮੇਲ ਜੋਲ ਜਾਲ ਲੋਕਾਂ ਨੂੰ ਪਿਆਰ ਦੇ ਰਹੇ ਆ ਉਹਦੇ ਵਿੱਚ ਕੋਈ ਇਹੋ ਜੀ ਚੀਜ਼ ਕਰਕੇ ਦੇ ਜੇ ਹੁਣ ਪਿਆਰ ਦੇ ਰਹੇ ਆ ਲੋਕ ਤੇ ਤੁਹਾਨੂੰ ਖੁੱਲੇ ਦਿਲ ਦੇ ਨਾਲ ਇਹ ਗੱਲ ਮੰਨ ਲੈਣੀ ਚਾਹੀਦੀ ਸੀ ਵੀ ਸਾਡਾ ਮੁੰਡਾ ਨਸ਼ਾ ਕਰਦਾ ਤੇ ਤੁਹਾਡਾ ਕਦ ਹੋਰ ਵਧਣਾ ਸੀ ਲੋਕਾਂ ਦੇ ਵਿੱਚ ਕਿਉਂਕਿ ਉਹਦੀ ਵਾਈਫ ਵੀ ਜ਼ਿਕਰ ਕਰ ਰਹੀ ਆ ਵੀ ਨਸ਼ਾ ਤਾਂ ਸਾਡੇ ਆਸੇ ਪਾਸੇ ਤੋਂ ਹੀ ਬਹੁਤ ਮਿਲ ਜਾਂਦਾ ਫਿਰ ਨਸ਼ੇ ਦੇ ਤੁਸੀਂ ਮੁੱਦੇ ਤੇ ਚੋਣਾ ਲੜੀਆ ਫਿਰ ਹੁਣ ਤੱਕ ਕਿੰਨਿਆਂ ਕਿਤਾ ਤੁਸੀਂ ਛਡਾ ਚੁੱਕੇ ਹੋ ਇਸ ਕਰਕੇ ਬੇਲੋੜੀ ਜਿਹੜੀ ਇਹ ਬਹਿਸ ਹੈ ਇਹਨੂੰ ਨਾ ਅੱਗੇ ਵਧਾਇਆ ਜਾਵੇ ਜਿਹੜਾ ਤੁਹਾਡਾ ਕੰਮ ਹੈ ਮੈਂਬਰ ਪਾਰਲੀਮੈਂਟ ਦੇ ਤੌਰ ਦੇ ਉੱਤੇ ਇਸ ਵੇਲੇ ਭਾਖੜਾ ਬੋਰਡ ਮੈਨੇਜਮੈਂਟ ਦਾ ਜਿਹੜਾ ਸਾਡੇ ਹੱਥੋਂ ਤੋਂ ਬਿਲਕੁਲ ਜਾ ਚੁੱਕਿਆ ਤੁਹਾਨੂੰ ਫਿਰ ਡਬਾਉਣ ਦੀ ਤਿਆਰੀ ਹੈ ਅੱਧਾ ਪੰਜਾਬ ਉਹ ਡਬੋਦਿਆ ਕਰਨਗੇ ਤੇ ਅੱਧਾ ਪੰਜਾਬ ਉਹਨਾਂ ਨੂੰ ਬਚਾਉਣ ਤੇ ਲਗਾ ਰਹੂਗਾ। ਤੁਹਾਡ ਨੂੰ ਉੱਠਣ ਹੀ ਨਹੀਂ ਦੇਣਾ ਜਿਹੜਾ ਤੁਹਾਡਾ ਮੇਨ ਐਸ ਵੇਲੇ ਜਿਹੜਾ ਤੁਹਾਡਾ ਉੱਥੇ ਪਾਰਲੀਮੈਂਟ ਦੇ ਵਿੱਚ ਮੋਦਾ ਚੱਕਣ ਦਾ ਸਰਬਜੀਤ ਸਿੰਘ ਦਾ ਵੀ ਕੰਮ ਹੈ। ਕੀ ਹੁਣ ਦੀ ਨੌਜਵਾਨੀ ਇੱਕ ਦਾੜੀ ਬੰਨੇ ਵਾਲੇ ਪੰਥਕ ਪਰਿਵਾਰ ਦੇ ਵਿੱਚ ਚੁੰਗਲ ਤੋਂ ਨਿਕਲ ਕੇ ਤੇ ਦਾੜੀ ਰੰਗਣ ਵਾਲੇ ਦੇ ਚੁੰਗਲ ਵਿੱਚ ਤਾਂ ਨਹੀਂ ਫਸ ਲਈ? ਕਿਉਂਕਿ ਤੁਹਾਡੀ ਇੱਕ ਤਸਵੀਰ ਆ 2020 ਦੀ ਹੈ। ਜਿਦੇ ਵਿੱਚ ਅਧੋ ਜਿਆਦਾ ਦਾੜਾ ਤੁਹਾਡਾ ਜਿਹੜਾ ਚਿੱਟਾ ਤੁਹਾਡੀਆਂ ਹੁੰਦੀਆਂ ਤੇ ਦੋਸ਼ ਤੁਹਾਡੇ ਤੇ ਵੀ ਖਾਲਸਾ ਜੀ ਬਹੁਤ ਲੱਗ ਰਹੇ ਆ ਤੁਹਾਨੂੰ ਉਹਨਾਂ ਦੋਸ਼ਾਂ ਦਾ ਜਵਾਬ ਦੇਣਾ ਚਾਹੀਦਾ ਕਿਉਂਕਿ ਤੁਹਾਨੂੰ ਜਿਸ ਮਕਸਦ ਵਾਸਤੇ ਚੁਣਿਆ ਗਿਆ ਤੁਸੀਂ ਉਸ ਕੰਮ ਦੇ ਵਿੱਚ ਪਾਰਲੀਮੈਂਟ ਦੇ ਵਿੱਚ 18 ਨੁਕਤੇ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਜਿਹੜੇ ਆਨੰਦਪੁਰ ਸਾਹਿਬ ਦਾ ਮਤਾ ਸੀ ਉਹਨਾਂ ਨੂੰ ਪੜੋ ਉਹਨਾਂ ਦੇ ਉੱਤੇ ਵਰਕ ਕਰਕੇ ਪੰਜਾਬ ਦੇ ਹੱਕਾਂ ਲਈ ਲੜੋ ਮੈਜਿਸਟ੍ਰੇਟ ਦੀ ਤੁਸੀਂ ਜਾਂਚ ਮੰਗਦੇ ਹੋ ਤੁਹਾਨੂੰ ਇੰਨੀ ਵੀ ਨਹੀਂ ਸਮਝ ਹੈਗੀ ਵੀ ਮੈਜਿਸਟ੍ਰੇਟ ਦੀ ਜਾਂਚ ਕਿੱਥੇ ਕਿਸ ਵਾਸਤੇ ਹੋਣੀ ਚਾਹੀਦੀ ਆ ਤੁਸੀਂ ਖੁਦ ਐਮਪੀ ਹੋ ਤੁਸੀਂ ਡੀਜੀਪੀ ਨਾਲ ਗੱਲ ਕਰ ਸਕਦੇ ਹੋ ਤੁਸੀਂ ਉੱਥੇ ਲੋਕ ਸਭਾ ਦੇ ਸਪੀਕਰ ਨਾਲ ਗੱਲ ਕਰ ਸਕਦੇ ਹੋ ਅਦਰ ਆਫ ਸਟੇਟ ਦੀ ਪੁਲਿਸ ਤੋਂ ਤੁਸੀਂ ਜਾਂਚ ਕਰਵਾ ਸਕਦੇ ਹੋ ਤੁਸੀਂ ਪੀਆਈਐਲ ਪਾ ਕੇ ਤੁਸੀਂ ਜਿਹੜੀ ਰੈਟ ਪਾ ਕੇ ਤੁਸੀਂ ਜਾਂਚ ਮੰਗ ਸਕਦੇ ਹੋ ਪਰ ਕਰਾਓ ਅਸੀਂ ਤਾਂ ਕਹਿੰਦੇ ਤੁਹਾਨੂੰ ਕਰਾਉਣੀ ਚਾਹੀਦੀ ਆ ਕਿਉਂਕਿ ਹੁਣ ਤਾਂ ਜਿਸ ਸੈਂਟਰ ਦੇ ਵਿੱਚੋਂ ਰਹਿ ਕੇ ਆਇਆ ਉਹ ਸੈਂਟਰ ਵਾਲੇ ਦਾ ਵੀ ਸਾਰਾ ਕੁਝ ਆ ਗਿਆ ਕਿੰਨੇ ਕਪਾ ਜਿਹੜੇ ਸੱਚ ਹੈਗੇ ਉਹ ਕਿਵੇਂ ਲਪੋਲਾਂਗੇ ਕਿਉਂਕਿ ਸੱਚ ਨੇ ਤਾਂ ਸੱਚ ਰਹਿਣਾ ਆ ਮੁੰਡੇ ਨੇ ਦੂਜਾ ਆਪਣੀ ਪੋਸਟ ਤੇ ਪਾਈ ਹੋਈ ਆ ਜੇ ਇਹਨੇ ਗਲਤ ਪਾਈ ਆ ਤੇ ਤੁਸੀਂ ਇਹ ਤੇ ਮਾਨਹਾਨੀ ਦਾ ਕੇਸ ਕਰ ਸਕਦੇ ਹੋ ਆ ਜਿਹੜੀ ਪੇਜ ਤੇ ਪਈ ਆ ਜਿਹਦੇ ਸੈਂਟਰ ਦੇ ਵਿੱਚ ਰਿਹਾ ਆਦੀਪ ਸਿੱਧੂ ਦਾ ਯੋ ਮੁੰਡਾ ਦੋਸਤ ਇਸ ਕਰਕੇ ਦੋਸਤੋ ਇਸ ਤਰ੍ਹਾਂ ਨੌਜਵਾਨੀ ਨੂੰ ਜਿਹੜਾ ਹੈਗਾ ਉਹ ਗਮਰਾਹ ਨਾ ਕਰੋ ਕਿਉਂਕਿ ਤਿੰਨ ਮੁੱਦਿਆਂ ਦੇ ਉੱਤੇ ਜੇ ਫਿਰ ਆਪਾਂ ਇਸ ਚੀਜ਼ ਨੂੰ ਕਹਿੰਦੇ ਆ ਤੇ ਫਿਰ ਦੂਜੇ ਜਿਹੜੇ ਬੋਲਦੇ ਆ ਫਿਰ ਉਹ ਵੀ ਸੱਚੇ ਆ ാപദ വക്കി ചൈബ